ਹੈਲੋ ਜੀ, ਸਤਿ ਸ਼੍ਰੀ ਅਕਾਲ। ਮਾਨ ਫੈਮਿਲੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਆਪਾਂ ਵੀ ਇੱਥੇ ਠੀਕ ਠਾਕ। ਬਸ ਇੱਥੇ ਬੱਚੇ ਜਿਹੜੇ ਚਲ ਗਏ ਸਕੂਲ ਤੇ ਅੱਜ ਨਹੀਂ ਮੈਂ ਛੁੱਟੀ ਕਰਾਈ ਉਹਨਾਂ ਨੂੰ। ਮੈਂ ਕਿਹਾ ਨਾ ਇੱਕ ਤੇ ਮੀਂਹ ਪੈ ਗਿਆ ਰਾਤੀ ਕਾਫੀ ਤੇ ਗਿੱਲਾ ਗੁੱਲਾ ਬੜਾ ਹੋ ਗਿਆ ਫਿਰ, ਤੇ ਨਾਲ ਹੀ ਹਵਾ ਬੜੀ ਚੱਲਣ ਡਈ। ਰਾਤੀ 1:15 ਵਜੇ ਮੇਰੇ ਹਿਸਾਬ ਨਾਲ ਲੱਥਾ ਬੜਾ ਬੱਦਲ ਜਿਹੜਾ ਗੜਕਿਆ ਸੀਗਾ ਬੜਾ ਹੀ ਮਤਲਬ। ਤੇ ਅੱਜ ਫਿਰ ਮੈਂ ਕੋਟੀ ਜਿਹੜੀ ਪਾ ਲਈ, ਮੈਨੂੰ ਨਾ ਬੁਖਾਰ ਦਾ ਕਰਕੇ ਵੀ ਨਾ ਬਹੁਤ ਠੰਡ ਲੱਗਦੀ ਆ। ਤੇ ਸਵੇਰੇ ਉੱਠਦਿਆਂ ਸਾਰ ਹੀ ਮਤਲਬ ਮੈਂ ਕੋਟੀ ਜਿਹੜੀ ਪਾ ਲਈ ਸੀਗੀ। ਵੈਸੇ ਵੀ ਮੈਂ ਬਾਹਰ ਰੱਖੇ ਜੇ, ਵੈਸੇ ਵੀ ਮੈਨੂੰ ਦੁਪਹਿਰੇ ਜਦੋਂ ਬੁਖਾਰ ਚੜ੍ਹਦਾ ਜਾਂ ਸਵੇਰੇ ਸਵੇਰੇ ਉੱਠਦੀ ਹਾਂ ਨਾ, ਮੈਂ ਪਾਉਣੀ ਪਾਉਣੀ ਆ। ਤੇ ਇਸ ਮੈਂ ਪਾ ਲਈ ਸੀ ਕੋਟੀ, ਤੇ ਕੋਟੀ ਪਾ ਕੇ ਤੇ ਬਸ ਮੈਂ ਡਈ ਬੱਚੇ ਤੋਰ ਕੇ, ਤੇ ਹੁਣ ਅਸੀਂ ਜਾਣਾ ਸੀਗਾ ਫੇਰ ਡੇਰੇ, 10 ਕੁ ਵਜੇ ਤੱਕ ਜਾਣਾ ਸੀ। ਤੇ ਇੱਥੇ ਮਤਲਬ 8 ਕੁ ਦਾ ਟਾਈਮ, 8, 8:15 ਦਾ ਟਾਈਮ, ਤੇ ਬਸ ਮੈਂ ਬੈੱਡ ਸ਼ੀਟ ਡਈ ਸੀ ਝਾੜ ਝੂੜ ਕੇ ਵਿਛਾਉਣ, ਤੇ ਕੁਝ ਕੱਪੜੇ ਤੈਅ ਜਿਹੜੇ ਲਾਏ ਸੀ, ਬੈੱਡ ਸ਼ੀਟ ਪਰਸੋਂ ਧੋਤੀ ਸੀ, ਉਹ ਵੀ ਬੈੱਡ ਦੇ ਵਿੱਚ ਸੁੱਟ ਕੇ ਹਟੀ ਹਾਂ। ਉਹ ਨਾ ਇਸ ਤਰ੍ਹਾਂ ਹੀ ਧੋ ਕੇ ਰੱਖ ਲਈ, ਕਿੰਨੇ ਦਿਨ ਹੋ ਗਏ, ਪਰਸੋਂ ਧੋਤੀ ਹਾਂਜੀ, ਤੇ ਰੱਖੀ ਨਹੀਂ ਗਈ, ਟਾਈਮ ਹੀ ਨਹੀਂ ਲੱਗ, ਟਾਈਮ ਤੇ ਲੱਗਾ, ਬਸ ਮੈਂ ਠੀਕ ਨਹੀਂ ਹੋਣ ਕਰਕੇ ਨਾ ਮਤਲਬ ਕੋਈ ਵੀ ਕੰਮ ਜਿਹੜਾ ਕੱਪੜਾ ਕੋਈ ਵੀ ਤੈਅ ਨਹੀਂ ਲੱਗਾ ਮੇਰੇ ਤੋਂ। ਤੇ ਇਸ ਕਰਕੇ ਫਿਰ ਮੈਂ ਨਾ ਪਹਿਲਾਂ ਮੈਂ ਚੱਲ ਜਿਹੜੇ ਬੈੱਡ ਸ਼ੀਟ ਗਰਮ ਆ ਨਾ, ਉਹਨੂੰ ਇਹਦੇ ਬੈੱਡ 'ਚ ਸੁੱਟਦੀ ਹਾਂ, ਇੱਕ ਸਾਈਡ 'ਤੇ ਰੱਖੀਆਂ ਵਾ ਗਰਮ ਬੈੱਡ ਸ਼ੀਟਾਂ ਉੱਧਰ ਮੈਂ ਬੈੱਡ 'ਚ। ਤੇ ਬਸ ਇੱਥੇ ਫਿਰ ਮੈਂ ਚਾਦਰ ਚੂਦਰ ਜਿਹੜੀ ਝਾੜ ਕੇ ਵਿਛਾ ਕੇ ਤੇ ਉਸ ਤੋਂ ਬਾਅਦ ਜਿਹੜੀ ਬੈੱਡ ਸ਼ੀਟ ਮੈਂ ਵਿਛਾ ਵਿਛੂ ਲਈ। ਤੇ ਉਸ ਤੋਂ ਬਾਅਦ ਆ ਗਿਆ ਗੁਰਸਾਹਿਬ, ਗੁਰਸੇਵਕ ਦਾ ਭਰਾ ਛੋਟਾ, ਤੇ ਇਹ ਕੱਪੜੇ ਲੈ ਕੇ ਆਏ ਕੱਲ੍ਹ ਰਈਓਂ ਮੇਲੇ ਦਾ ਕਰਕੇ ਪਾਉਣ ਨੂੰ, ਕਹਿੰਦਾ ਸੀ ਹੈ ਨਹੀਂ ਗੇ, ਤੇ ਕੱਪੜੇ ਲੈ ਕੇ ਆਏ ਹੁਣੀ ਮੇਲੇ 'ਤੇ ਪਾਉਣ ਨੂੰ। ਤੇ ਉਹ ਮੈਨੂੰ ਡਿਆ ਸੀ ਦੱਸਣ, ਤੇ ਮੁੜ ਕੇ ਮੈਂ ਕਿਹਾ ਜਾ ਵਿਖਾ ਮੈਨੂੰ ਕਿਵੇਂ ਦੇ ਲਿਆਂਦੇ ਆ। ਤੇ ਫਿਰ ਲੈ ਆਇਆ ਵਿਚਾਰਾ, ਕਹਿੰਦਾ ਆਹ ਲਿਆਂਦੇ ਭਾਬੀ, ਇਹ ਆ ਵੇਖ ਵਧੀਆ ਵਾ। ਤੇ ਮੈਂ ਕਿਹਾ ਸੋਹਣੇ ਆ ਭਰਾਵਾ, ਬਹੁਤ ਸੋਹਣੇ ਆ ਕੱਪੜੇ ਤੇਰੇ। ਤੇ ਇਹਨੂੰ ਕਹਿਣ ਡਈ ਸੀ, ਮੈਂ ਕਹਿਣ ਡਈ, ਮੈਂ ਕਿਹਾ ਗੁਰਸੇਵਕ ਦੇ ਨਹੀਂ ਲਿਆਂਦੇ? ਕਹਿੰਦਾ ਨਹੀਂ, ਗੁਰਸੇਵਕ ਨੇ ਨਹੀਂ ਲਿਆਂਦੇ, ਮੈਂ ਤੇ ਹਰਮਨ ਗਏ ਸੀਗੇ। ਤੇ ਮੈਨੂੰ ਸੋਹਣੇ ਲੱਗੇ ਸੀ ਕੱਪੜੇ ਵੈਸੇ, ਤੇ ਕੁਝ ਮੈਂ ਇਹਨੂੰ ਕਹਿਣ ਡਈ ਕਿੰਨੇ ਦੇ ਲੈ ਕੇ ਆਇਆ ਵਾ, ਤੇ ਮੈਨੂੰ ਦੱਸਣ ਡਿਆ ਸੀਗਾ। ਇੱਕ ਟੀ-ਸ਼ਰਟ ਸੀ ਤੇ ਤਿੰਨ ਸ਼ਰਟਾਂ ਸੀ ਤੇ ਦੋ ਪੈਂਟਾਂ ਸੀਗੀਆਂ। ਤੇ ਉਸ ਤਰ੍ਹਾਂ ਚੱਲ ਨਿਆਣਾ ਵਿਚਾਰੇ ਨੇ ਕੰਮ ਕੀਤਾ ਸੀ ਆਪਣਾ, ਕੰਮ ਤੇ ਲੱਗਾ ਸੀ, ਤੇ ਚੱਲ ਅੱਛਾ ਹੈ ਨਾ, ਹੁਣ ਬੱਚੇ ਨੇ ਕੱਪੜੇ ਤੇ ਪਾਉਣੇ ਹੀ ਪਾਉਣੇ ਆ ਨਾ। ਤੇ ਇੱਥੇ ਵੇਖਾਏ ਮੈਨੂੰ ਕੱਪੜੇ, ਕੱਪੜੇ ਸੋਹਣੇ ਲੱਗੇ ਸੀਗੇ। ਤੇ ਮੈਂ ਇਹਨੂੰ ਪੈਂਟਾਂ ਦਾ ਕਹਿਣ ਡਈ, ਮੈਂ ਪੈਂਟਾਂ ਤੈਨੂੰ ਜ਼ਿਆਦੀਆਂ ਨਹੀਂ ਖੁੱਲ੍ਹੀਆਂ ਲੈ ਆਇਆ? ਤੇ ਕਹਿੰਦਾ ਨਹੀਂ, ਇਹ ਮੈਂ ਪਾ ਕੇ ਵੇਖੀ, ਮੈਨੂੰ ਠੀਕ ਲੱਗੀ ਆ। ਮੈਨੂੰ ਪੈਂਟਾਂ ਥੋੜ੍ਹੇ ਖੁੱਲ੍ਹੇ ਲੱਗੇ ਸੀ ਪੌਂਚੇ। ਤੇ ਕਹਿੰਦਾ ਨਹੀਂ, ਮੈਨੂੰ ਠੀਕ ਆ ਇਹ। ਤੇ ਮੈਂ ਚਲੋ ਠੀਕ ਆ ਬਾਊ, ਤੈਨੂੰ ਪਾਉਣੇ ਆ ਜੇ ਠੀਕ ਆ ਤੇ ਹਨਾ। ਆ ਵੇਖ ਕਿੱਡੀ ਕਿੱਡੀ ਪੈਂਟ ਦੇ ਪੌਂਚਾ ਬਹੁਤ ਖੁੱਲ੍ਹਾ, ਤੇ ਕਹਿੰਦਾ ਨਹੀਂ ਪਾਉਣੇ, ਕੋਈ ਇਹੀ ਚੱਲਦੇ ਆ ਇਹ। ਤੇ ਮੈਂ ਚਲੋ ਠੀਕ ਆ ਫਿਰ। ਬਹੁਤ ਸੋਹਣੇ ਸੀਗੇ ਕੱਪੜੇ। ਇੱਥੇ ਬਸ ਕੱਪੜੇ ਤੈਅ ਲਾਉਣ ਤੋਂ ਬਾਅਦ ਉਹਨੂੰ ਪਾ ਦਿੱਤੇ ਸੀ ਕੱਪੜੇ, ਵੇਖ ਲਏ ਸੀ ਉਹਦੇ। ਤੇ ਉਸ ਤੋਂ ਬਾਅਦ ਮੈਂ ਆ ਗਈ ਲੋਬੀ ਦੇ ਵਿੱਚ। ਲੋਬੀ ਦੇ ਵਿੱਚ ਨਾ ਕੱਪੜੇ ਧੋਤੇ ਸੀ ਪਰਸੋਂ ਦੇ, ਤੇ ਇਹ ਨਾ ਮੇਰੇ ਤੋਂ ਚੁੱਕੇ ਨਹੀਂ ਗਏ ਕਿ ਨਾ ਠੀਕ ਹੋਣ ਕਰਕੇ ਕੰਮ ਬਸ ਇਸ ਤਰ੍ਹਾਂ ਹੀ ਆ। ਤੇ ਕੁਝ ਇੱਧਰ ਦੇਖੋ ਖਲਾਰਾ ਖਲੂਰਾ ਇੱਕ ਥੱਲੇ ਕਿਸ ਤਰ੍ਹਾਂ ਪਿਆ ਵਾ, ਕਾਤਰਾਂ ਕੂਤਰਾਂ ਖਿਲਰੀਆਂ, ਜੇ ਝਾੜੂ ਜਿਹੜਾ ਲਾਉਣਾ ਸੀ। ਤੇ ਮੈਂ ਇੱਥੇ ਲੱਗੀ ਹੋਈ ਸੀ ਫਟਾਫਟ, ਮੈਨੂੰ ਇਹ ਕਿ ਮੇਰਾ ਕੰਮ ਜਿਹੜਾ ਨਿਬੜ ਜੇ। ਤੇ ਉਸ ਤੋਂ ਬਾਅਦ ਆ ਮਤਲਬ ਕਿ ਮੈਂ ਨਹਾ ਲੂੰਗੀ ਫਿਰ 10 ਕੁ ਵਜੇ ਤੱਕ। ਦੀਦੀ ਆਂਦੇ ਸੀ ਜਾਣਾ ਵਾ, ਤੇ ਮੈਨੂੰ ਇਹ ਕਿ ਅੱਜ ਮੈਂ ਪੋਚੇ ਜਿਹੜੇ ਨਹੀਂ ਲਾਏ, ਅੱਜ ਮੇਰਾ ਦਿਲ ਨਹੀਂ ਕੀਤਾ, ਮਸਾਂ ਹੀ ਝਾੜੂ ਝੂੜੂ ਹੀ ਲੱਗਾ ਤੇ ਰਸੋਈ ਸਾਫ਼ ਕੀਤੀ। ਅੱਜ ਮੈਂ ਕਿਹਾ ਪੋਚੇ ਤਾਂ ਰਹਿਣ ਦਿੰਦੀ, ਕੱਲ੍ਹ ਲਾਏ ਸੀਗੇ, ਹੁਣ ਕੱਲ੍ਹ ਸੰਡੇ ਨੂੰ ਲਾ ਲੂੰਗੀ। ਤੇ ਬਸ ਇੱਥੇ ਸਵੇਰੇ ਇੱਕ ਵਾਰੀ ਮੀਂਹ ਜਿਹੜਾ ਪੈ ਕੇ ਹਟ ਗਿਆ ਵਾ, ਕਾਫੀ ਮੀਂਹ ਜਿਹੜਾ ਪਿਆ ਵਾ ਰਾਤ। ਆ ਵੇਖੋ ਵਿਹੜਾ ਉਸ ਤਰ੍ਹਾਂ ਸਵੇਰੇ ਵੀ ਨਿੱਕਾ ਨਿੱਕਾ ਲੱਥਾ ਸੀ, ਪਰ ਹਟ ਗਿਆ, ਵਿਹੜਾ ਗਿੱਲਾ ਕਿਤੇ ਕਿਤੇ ਹੁਣ। ਤੇ ਅਜੇ ਬੱਦਲ ਵੀ ਪੂਰੇ ਬਣੇ, ਵੇਖੋ ਕਿਸ ਤਰ੍ਹਾਂ, ਹੁਣ ਤੇ ਨਾ ਹੀ ਪਵੇ ਤੇ ਚੰਗਾ ਵਾ ਨਾ, ਕਿਉਂਕਿ ਮਤਲਬ ਪਿਛਲੇ ਮੇਲੇ ਤੇ ਵੀ ਪੈ ਗਿਆ ਸੀ ਤੇ ਐਤਕੀ ਫੇਰ, ਤੇ ਫਿਰ ਬੇਰਸੀ ਜਿਹੀ ਹੋ ਜਾਂਦੀ ਹੈ। ਇੰਨਾ ਮਤਲਬ ਵਧੀਆ ਜਿਹਾ ਬਣਾਇਆ ਹੁੰਦਾ ਵਾ ਪ੍ਰੋਗਰਾਮ, ਬਹੁਤ ਸੋਹਣਾ ਹੁੰਦਾ ਵਾ।
ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਗਏ। ਮੈਂ ਰੱਖੀ ਹੈ ਚਾਹ, ਪਾਤਾ ਵਾ ਦੁੱਧ ਵਿੱਚ, ਤੇ ਬੱਚੇ ਆ ਗਏ ਆ ਸਕੂਲ ਤੋਂ ਤੇ ਇਹਨਾਂ ਨੂੰ ਚਾਹ ਚੂਹ ਦੇਵਾਂ ਤੇ ਬਿਸਕਿਟ ਲੈ ਗਏ ਆ ਇਹ। ਤੇ ਇੱਧਰ ਗੁਰਫਤਿਹ ਨਾ ਮਨਮੀਤ ਫੋਨ ਮੰਗਣ ਡਈ, ਲੈ ਕੇ ਆਉਣਗੇ, ਲੈ ਕੇ ਆਉਣਗੇ, ਲੈ ਕੇ ਗਏ ਸੀਗੇ। ਮੈਡਮ ਕਹਿੰਦੀ ਫਤਿਹ ਕੰਮ ਕਰਨ ਡਿਆ ਵਾ ਭਾਜੀ। ਫਤਿਹ ਇੱਧਰ ਆ। ਫਤਿਹ, ਦੀਦੀ ਫੋਨ ਮੰਗਣ ਡਈ ਆ, ਕੀ ਕਰਨਾ ਦੀਦੀ ਨੂੰ ਦੱਸ ਦੋ। ਫੋਨ ਦੇ ਦਾਂ ਉਹਨੂੰ, ਫੋਨ ਦੇ ਦਾਂ ਉਹਨੂੰ? ਕੀ ਕਰ ਦੂਗੀ ਫਿਰ ਉਹ, ਬੋਲ ਦੋ। ਉਹਨੂੰ ਕਹਿ ਨਹੀਂ ਗਾਣਾ, ਉਹਨੂੰ ਝੂਠ ਬੋਲ ਦਈਏ ਆਪਾਂ। ਤੇ ਮੈਂ ਇਹਨਾਂ ਨੂੰ ਚਾਹ ਦੇ ਕੇ ਤੇ ਫਿਰ ਸ਼ਾਮ ਨੂੰ ਜਾਣਾ ਵਾ ਡੇਰੇ ਤੇ ਲੰਗਰ ਪਾਣੀ। ਲਓ ਜੀ, ਆਪਾਂ ਲੈ ਆਏ ਆ ਚਾਹ ਅੰਦਰ ਤੇ ਪਿਆਉਣੇ ਆ। ਆਹ ਵੇਖੋ ਜੀ, ਕੀ ਕੁਝ ਇਕੱਠਾ ਕਰਕੇ ਬੈਠੇ ਆ ਇਹ। ਮਨਮੀਤ।
ਹਾਂਜੀ।
ਆਹ ਵੇਖੋ।
ਦਾਲ ਕੜੀ।
ਤੇ ਚਾਹ ਪੀ ਕੇ ਕੱਪੜੇ ਨਾ ਤੈਅ ਲਾਉਣ ਵਾਲੇ ਆ ਕਾਫੀ, ਕੱਪੜੇ ਤਹਿ ਲਾਉਣ ਵਾਲੇ ਆ ਤੇ ਉਹਨਾਂ ਨੂੰ ਮੈਂ ਤਹਿ ਜਿਹੜਾ ਲਾਉਂਗੀ ਕੱਪੜਿਆਂ ਨੂੰ, ਕੁਝ ਪ੍ਰੈਸ ਮਾਰਨ ਵਾਲੇ ਆ, ਪ੍ਰੈਸ ਮਾਰੂੰਗੀ। ਤੇ ਇੱਕ ਨਾ ਪੈਰਾਂ ਦੀਆਂ ਅੱਡੀਆਂ ਇੰਨਾ ਜ਼ਿਆਦਾ ਦੁਖਣ ਡੀਆਂ ਨਾ, ਬਹੁਤ ਜ਼ਿਆਦਾ ਮੰਦਾ ਹਾਲ ਹੋਇਆ ਵਾ। ਫੇਰ ਬਾਬੇ ਦੇ ਮੈਂ ਗਈ, ਆਣ ਕੇ ਦਵਾਈ ਖਾ ਕੇ ਤੇ ਫੇਰ ਮਤਲਬ ਕਿ ਮੈਂ ਪੈ ਗਈ ਲੰਮੇ, ਮਤਲਬ ਇੰਨੀਆਂ ਜ਼ਿਆਦੀਆਂ ਅੱਡੀਆਂ ਦੁਖਦੀਆਂ ਨਾ। ਹੁਣ ਵੇਹਨੇ ਆ 2 ਤਰੀਕ ਨੂੰ, ਫਿਰ 3 ਨੂੰ ਜਾ ਕੇ ਨਾ ਹੋ ਤੇ ਟੈਸਟ ਕਰਾ ਕੇ ਆਉਣੀ ਆ। ਇੰਨਾ ਜ਼ਿਆਦਾ ਪੈਰਾਂ ਹੱਥੋਂ ਤੇ ਖਲੋਤਾ ਨਹੀਂ ਜਾਂਦਾ, ਨਾ ਹੀ ਬੈਠਾ ਜਾਂਦਾ, ਇੰਨੇ ਜ਼ਿਆਦਾ ਪੈਰ।
ਅੰਜਨ ਮਾਹਿ ਨਿਰੰਜਨ ਰਹੀਐ, ਬੌੜ ਨਾ ਭਵਜਲ ਪਾਇਆ। ਮੇਰੇ ਰਾਮ ਐਸਾ ਖੀਰ ਪਵਈਏ। ਗੁਰਮਤਿ ਮਨੁਆ ਆਸ ਥਿਰ ਰਾਖੋ।
ਤੁਰ ਤੁਮਾਰੇ ਕਹੀਏ, ਆਪਨ ਕਹਿ ਨ ਲੇਹੀ। ਸਾਰੇ ਜੀਅ ਕਾਟੇ ਨਿਰਜੀਅ ਕੂਟੇ, ਅੰਤ ਗਾਲ ਕੋ ਧਾਰੇ।
ਇੱਥੇ 8:30 ਦਾ ਟਾਈਮ ਤੇ ਅਸੀਂ 8:30 ਵਾਪਸ ਆ ਗਏ ਬਾਬੇ ਦਿਓ। ਪ੍ਰਸ਼ਾਦਾ ਪਾਣੀ ਛਕ ਕੇ, ਥੋੜ੍ਹੀ ਬਹੁਤ ਸੇਵਾ ਕਰਕੇ ਜਿੰਨੀ ਕੁ ਹੋਈ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਆਣ ਕੇ ਤੇ ਭਾਂਡੇ ਪਏ ਦੋ ਕੁ ਸਾਫ਼ ਕਰਨ ਵਾਲੇ, ਉਹ ਕਰੂੰਗੀ। ਤੇ ਨਾਲੇ ਮੈਂ ਭਾਂਡੇ ਪਏ ਛਾਨਣੇ ਦੇ ਵਿੱਚ ਗਿੱਲੇ, ਮੈਂ ਉਹ ਸੁੱਕੇ ਹੀ, ਮੈਂ ਕਿਹਾ ਲਾ ਦਾਂ ਛਾਨਣੇ 'ਚ, ਟੰਗ ਦਾਂ ਭਾਂਡੇ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਨਾਲ ਹੀ ਗੁਰਫਤਿਹ ਨੂੰ ਦਵਾਈ ਦੇ ਦੇਣੀ ਆ ਤੇ ਨਾਲੇ ਆਪ ਖਾਊਂਗੀ ਮੈਂ ਵੀ ਨਾ ਸ਼ਾਮੀ ਦਵਾਈ ਲੈ ਕੇ ਤੇ ਟੀਕਾ ਲਵਾ ਕੇ ਤੇ ਫਿਰ ਮੈਂ ਇਹਨੂੰ ਚਮਕੌਰ ਨੇ ਖੜ੍ਹਿਆ, ਮਨਮੀਤ ਦੇ ਪਾਪਾ ਨੇ ਖੜ੍ਹਿਆ। ਅਸੀਂ ਇਹ ਬੱਚੇ ਚਲ ਗਏ ਸੀ ਡੇਰੇ ਤੇ ਅਸੀਂ ਫਿਰ ਦਵਾਈ ਉਹਨਾਂ ਨੇ ਦਵਾ ਕੇ ਤੇ ਫਿਰ ਖੜ੍ਹਿਆ ਵਾ। ਹੁਣ ਸੋਮਵਾਰ ਨਹੀਂ, ਮੰਗਲਵਾਰ ਮੇਲਾ ਕਰਾ ਕੇ ਤੇ ਬੁੱਧਵਾਰ ਜਾਵਾਂਗੇ ਉੱਥੇ ਟੈਸਟ ਕਰਵਾਉਣ। ਬੁੱਧਵਾਰ ਟੈਸਟ ਕਰਵਾ ਕੇ ਵੇਹਨੇ ਕੀ ਹੈ ਨਾ ਹਿਸਾਬ ਕਿਤਾਬ। ਤੇ ਇੱਧਰ ਗੁਰਫਤਿਹ, ਆਹੋ ਗੁਰਫਤਿਹ ਆਇਆ ਸੀਗਾ ਇੱਥੇ ਨਾ, ਇਹ ਪਾਊਡਰ ਬਣਾਇਆ ਸੀਗਾ, ਮਤਲਬ ਕਿ ਬੜੇ ਸਵਾਦਾਂ ਨਾਲ ਖਾਂਦਾ ਵਾ ਇਹ ਗੁਰਫਤਿਹ। ਇਹਦੇ ਵਿੱਚ ਪਾ ਕੇ ਨਾ ਮਤਲਬ ਚਨੇ, ਬਦਾਮ, ਅਲਸੀ ਦੇ ਬੀਜ, ਕੱਦੂ ਦੇ ਤੇ ਸੂਰਜਮੁਖੀ ਦੇ, ਇਸ ਤਰ੍ਹਾਂ ਪਾ ਕੇ ਚਾਰ ਪੰਜ ਚੀਜ਼ਾਂ ਤੇ ਉਹਨਾਂ ਨੂੰ ਮਤਲਬ ਪੀਸਿਆ ਵਾ ਤੇ ਉਹਦਾ ਪਾਊਡਰ ਬਣਾਇਆ ਵਾ। ਤੇ ਇਹ ਦੋਨੋਂ ਭੈਣ ਭਰਾ ਬੜੇ ਸਵਾਦ ਨਾਲ ਖਾ ਲੈਂਦੇ। ਹੁਣ ਤੇ ਖਤਮ ਹੋ ਚੱਲੇ ਤੇ ਮੈਂ ਕਿਹਾ ਕੋਈ ਨਹੀਂ, ਹੋਰ ਬਣਾ ਲਾਂਗੇ, ਕਿ ਕੋਈ ਨਹੀਂ, ਆਪਾਂ ਹੋਰ ਬਣਾ ਲਾਂਗੇ ਬਾਅਦ 'ਚੋਂ। ਤੇ ਇੱਥੇ ਇਹਨੂੰ ਪਾਣੀ ਮੰਗਣ ਡਿਆ ਸੀ ਇਹ ਖਾ ਕੇ ਆਹ ਪਾਊਡਰ, ਪਾਣੀ ਦਊਂਗੀ ਤੇ ਨਾਲ ਹੀ ਮੈਂ ਹੁਣ ਦਵਾਈ ਖਾ ਲਾ, ਪਾਣੀ ਤੇ ਦਿੱਤਾ ਹੀ ਆ ਤੈਨੂੰ ਹੈ ਨਾ, ਕਿ ਦਵਾਈ ਖਾ ਲਾ। ਹੁਣ ਰਸੋਈ 'ਚ ਆਇਆ, ਮੇਰੇ ਤੋਂ ਮਗਰ ਨਹੀਂ ਲੈ ਕੇ ਆਈ ਜਾਂਦੀ ਵੀ ਦਵਾਈ। ਤੇ ਉਸ ਤੋਂ ਬਾਅਦ ਆ ਗੁਰਫਤਿਹ ਨੇ ਮੈਨੂੰ ਵੀ ਖਵਾਈ, ਕਹਿੰਦਾ ਮੰਮਾ ਆਹ ਲਓ ਇਹ ਤੁਸੀਂ। ਮੈਂ ਕੱਢਣ ਡਈ, ਮੈਂ ਚੱਲ ਮੈਂ ਵੀ ਖਾ ਲਾਂ, ਕਿ ਲੱਤਾਂ ਬੜੀਆਂ ਦਰਦ ਹੋਣ ਡੀਆਂ ਸੀ। ਤੇ ਪਤਾ ਨਹੀਂ ਇੱਕ ਮੌਸਮ ਜਿਹਾ, ਸ਼ਾਇਦ ਮੌਸਮ ਜਿਹੇ ਦਾ ਕਰਕੇ ਜ਼ਿਆਦਾ ਵਾ।
ਕਿ ਮੌਸਮ ਜਿਸ ਤਰ੍ਹਾਂ ਮਤਲਬ ਤੱਤਾ ਠੰਡਾ ਹੋ ਜਾਂਦਾ ਇੱਕਦਮ, ਉਹਦਾ ਕਰਕੇ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਹੀ। ਇੱਥੇ ਦੁੱਧ ਮੈਂ ਇਹਨਾਂ ਨੂੰ ਪਾ ਕੇ ਤੇ ਤੱਤਾ ਕਰ ਦੇਣਾ। ਹੁਣ ਜਿੰਨਾ ਜਿੰਨਾ ਪੀਣਾ ਇਹਨਾਂ ਨੇ, ਥੋੜ੍ਹਾ ਥੋੜ੍ਹਾ ਪੀਂਦੇ ਹੁੰਦੇ, ਜਿੰਨਾ ਪੀਣਾ ਪੀ ਲੈਣਗੇ। ਬਾਕੀ ਮੈਂ ਉਸ ਤੋਂ ਬਾਅਦ ਭਾਂਡੇ ਜਿਹੜੇ ਸਾਫ਼ ਕਰ ਲੂੰਗੀ।
ਭਾਵੇਂ ਉੱਥੇ ਬਾਹਰ ਜਾ ਕੇ ਥੂ ਥੂ ਕਰਦੇ। ਹਾਂਜੀ।
ਇਧਰ ਦਵਾਈ ਖਾ।
ਪਾਣੀ ਪਾਓ।
ਪਾ ਪਾ।
ਹਾਂਜੀ।
ਇਧਰ ਆ। ਪਾ। ਪਾ
ਉਹ ਪਾਣੀ।
ਪਾ ਪਾ।
ਹਾਏ।
ਬਸ ਮੈਂ ਲੱਗ ਪਈ ਸੀਗੀ ਇਹ ਦਵਾਈ ਦਵੂਈ ਖਾ ਕੇ, ਬੱਚਿਆਂ ਨੂੰ ਦੇ ਕੇ, ਭਾਂਡੇ ਸਾਫ਼ ਕਰਕੇ ਇੱਕ ਸਾਈਡ 'ਤੇ ਦੁੱਧ ਗਰਮ ਰੱਖ ਲਿਆ ਸੀ। ਅਤੇ ਫਿਰ ਟੀਵੀ ਵੇਂਹਦੇ ਵੂੰਹਦੇ ਰਹੇ ਅਤੇ ਮੈਂ ਨਾ ਕੱਪੜੇ ਪਏ ਸੀ ਕਾਫੀ ਪ੍ਰੈਸ ਕਰਨ ਵਾਲੇ, ਮੈਂ ਉਹਨਾਂ ਨੂੰ ਪ੍ਰੈਸ ਮਾਰੀ। ਰੱਖ ਅਜੇ ਮੈਂ ਉਸ ਤਰ੍ਹਾਂ ਹੀ ਦਿੱਤੇ ਸੀ, ਮੈਂ ਸਵੇਰੇ ਚੱਕ ਕੇ ਤੇ ਥਾਂ ਥਾਈਂ ਰੱਖ ਦੂੰਗੀ, ਕਿਉਂਕਿ ਮੇਰੀ ਅੱਬ ਆਵਾਜ਼ ਹੀ ਹੋ ਗਈ ਮੁੜ ਕੇ ਜੇ ਜ਼ਿਆਦਾ, ਤੇ ਫਿਰ ਮੈਂ ਪੈ ਗਈ ਲੰਮੇ। 10 ਕੁ ਵਜੇ ਤੱਕ ਮੈਂ ਕੀਤੇ ਜਿੰਨੇ ਕੁ ਮੇਰੇ ਤੋਂ ਹੋ ਗਏ ਆ। ਬਾਕੀ ਫਿਰ ਮੈਂ ਮਤਲਬ ਤਕਰੀਬਨ ਕੱਪੜੇ ਤਾਂ ਸਾਰੇ ਪ੍ਰੈਸ ਹੋ ਗਏ ਆ ਅਤੇ ਰਹਿ ਗਏ ਆ ਰੱਖਣ ਵਾਲੇ ਥਾਂ ਥਾਈਂ, ਉਹ ਮੈਂ ਹੁਣ ਸਵੇਰੇ ਰੱਖ ਦੂੰਗੀ। ਤੇ ਚਲੋ ਜੀ, ਠੀਕ ਆ, ਫਿਰ ਆਪਾਂ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀ ਨਿਊ ਹੈ ਚੈਨਲ 'ਤੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਚਲੋ ਜੀ, ਠੀਕ ਹੈ, ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।